ਸਾਡੇ ਜਿਹੜੇ ਪ੍ਰਵਾਸੀ ਭੈਣ ਭਾਈ ਹੈਗੇ ਆ, ਉਹਨਾਂ ਦੀਆਂ ਐਨ ਮਾਸ VOTING votes ਬਣਾਈਆਂ ਗਈਆਂ। ਜਿਹੜਾ ਐਮਐਲਏ ਚੁਣਿਆ ਜਾਣਾ ਹੈ, ਉਸ ਦਾ ਲੁਧਿਆਣਾ ਪੱਛਮੀ ਦੇ ਲੋਕਾਂ ਵਾਸਤੇ ਚੁਣਿਆ ਜਾਣਾ, ਉਹਨਾਂ ਦੇ ਰਾਈਟਸ ਵਾਸਤੇ ਚੁਣਿਆ ਜਾਣਾ। ਆਮ ਆਦਮੀ ਪਾਰਟੀ ਜਿਹੜੀ ਕਿ ਹੁਕੂਮਤ ਪਾਰਟੀ ਹੈਗੀ ਹੈ, ਉਹਨੇ ਕਿਆ ਕੀਤਾ? ਉਹਨੇ ਅਲੱਗ-ਅਲੱਗ ਜਗ੍ਹਾ ਤੇ ਕੈਂਪ ਲਾ ਕੇ ਈ ਵੋਟਸ ਬਣਵਾ ਲਏ। ਜਿਹੜੀਆਂ ਜਾਲੀ ਵੋਟਾਂ ਬਣਦੀਆਂ, ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਤਾਂ ਬਦਲ ਜਾਣੀਆਂ। ਇਹ ਸਰਕਾਰ ਤਾਂ ਪਹਿਲੇ ਕੋਈ ਰਹੀ ਹੈ ਤਾਂ ਹੁਣ ਨਾ ਵੀ ਹੁਣ ਰਹਿਣੀ ਹੈ। ਮੈਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸ਼ਾਰਟ ਨੋਟਿਸ ਤੇ ਅੱਜ ਆਪਾਂ ਮਿਲ ਰਹੇ ਹਾਂ। ਗੱਲ ਇਦਾਂ, ਮੁੱਦੇ ਜਿਹੜਾ ਤੇ ਅੱਜ ਪ੍ਰੈਸ ਕਾਨਫਰੰਸ ਹੋਣੀ ਹੈ, ਉਹ ਬਹੁਤ ਸੀਰੀਅਸ, ਕਿਉਂਕਿ ਜਿਹੜੀ ਸਾਡੀ ਲੜਾਈ ਹੈ, ਇਹ ਕਾਰਪੋਰੇਟ ਦੀ ਲੜਾਈ ਹੈ ਇੱਕ ਆਮ ਆਦਮੀ ਨਾਲ, ਆਮ ਬੰਦੇ ਨਾਲ। ਕਾਰਪੋਰੇਟਰਸ ਉਹ ਨੇ ਜਿਹੜੇ ਬੰਦਿਆਂ ਦੇ ਪਿੱਛੇ ਕਾਰਪੋਰੇਟ ਵਰਲਡ ਜਿਹੜਾ ਹੈਗਾ ਪੈਸੇ ਲੈ ਕੇ ਬੈਠਾ ਹੈ, ਮੈਕਸਿਮਮ ਐਡਵਰਟਾਈਜ਼ਮੈਂਟ ਕਰ ਰਿਹਾ ਹੈ ਔਰ ਨੈਗੇਟਿਵ ਨੈਰੇਟਿਵ ਤਿਆਰ ਕਰ ਰਿਹਾ। ਮੇਰਾ ਜ਼ਿੰਦਗੀ ਦੇ ਵਿੱਚ ਚੌਂਤੀ ਸਾਲ ਦੀ ਵਕਾਲਤ ਦੇ ਵਿੱਚ ਮੈਂ ਕਦੀ ਕੋਈ ਨੈਗੇਟਿਵ ਨੈਰੇਟਿਵ ਤਿਆਰ ਨਹੀਂ ਕੀਤਾ। ਅੱਜ ਮੁੱਦਾ ਜਿਹੜਾ ਲੈ ਕੇ ਬੈਠੇ ਆ, ਉਹ ਤਕਰੀਬਨ ਜੋ ਸਾਡੀ ਜਾਣਕਾਰੀ ਹੋਈ ਹੈ, ਕੱਲ੍ਹ ਦੀ ਤਰੀਕ ਦੇ ਵਿੱਚ ਅੱਡ ਅੱਡ ਜਗ੍ਹਾ ਕੈਂਪ ਲਗਾਏ ਗਏ ਔਰ ਸਾਡੇ ਜਿਹੜੇ ਪ੍ਰਵਾਸੀ ਭੈਣ ਭਾਈ ਹੈਗੇ ਆ, ਉਹਨਾਂ ਦੀਆਂ ਐਨ ਮਾਸ VOTING votes ਬਣਾਈਆਂ ਗਈਆਂ। ਪਹਿਲੀ ਗੱਲ ਤਾਂ ਜਿਹੜੇ ਲੁਧਿਆਣਾ ਵੈਸਟ ਦੇ ਰੈਜ਼ੀਡੈਂਟ ਹੈ, ਉਹਨਾਂ ਦੇ ਰਾਈਟਸ ਦੇ ਉੱਤੇ ਇੱਕ ਡਾਕਾ, ਬਹੁਤ ਵੱਡਾ ਡਾਕਾ। ਜਿਹੜਾ ਐਮਐਲਏ ਚੁਣਿਆ ਜਾਣਾ ਹੈ, ਉਸ ਦਾ ਲੁਧਿਆਣਾ ਪੱਛਮੀ ਦੇ ਲੋਕਾਂ ਵਾਸਤੇ ਚੁਣਿਆ ਜਾਣਾ, ਉਹਨਾਂ ਦੇ ਰਾਈਟਸ ਵਾਸਤੇ ਚੁਣਿਆ ਜਾਣਾ। ਨਾਲ ਦੀ ਨਾਲ ਇਸ ਐਮਐਲਏ ਨਾਲ ਚੁਣੇ ਜਾਣ ਤੋਂ ਬਾਅਦ ਉਹ ਬਾਨਵੇਂ ਐਮਐਲਏ ਨੂੰ ਇੱਕ ਸਬਕ ਹੈ, ਉਹ ਸਬਕ ਹੋਊਗਾ ਕਿ ਬਿਨਾਂ ਕੰਮ ਕੀਤੇ ਸਾਨੂੰ ਵੋਟਾਂ ਨਹੀਂ ਪੈਣੀਆਂ। ਅੱਜ ਹਾਲਾਤ ਇਹ ਹੋ ਗਏ ਆ ਕਿ ਆਮ ਆਦਮੀ ਪਾਰਟੀ ਨੂੰ ਜਾਂ ਕਾਂਗਰਸ ਨੂੰ ਲੋਕੀ ਮੂੰਹ ਨਹੀਂ ਲਾ ਰਹੇ ਤੇ ਵੋਟਾਂ ਨਹੀਂ ਪਾ ਕੇ ਰਾਜੀ। ਇਸ ਦੇ ਚੱਲਦਿਆਂ ਹੋਇਆ ਆਮ ਆਦਮੀ ਪਾਰਟੀ ਜਿਹੜੀ ਕਿ ਹੁਕੂਮਤ ਪਾਰਟੀ ਹੈਗੀ ਹੈ, ਉਹਨੇ ਕਿਆ ਕੀਤਾ? ਉਹਨੇ ਅਲੱਗ-ਅਲੱਗ ਜਗ੍ਹਾ ਤੇ ਕੈਂਪ ਲਾ ਕੇ ਈ ਵੋਟਸ ਬਣਵਾ ਲਏ। ਲੇਕਿਨ ਮੈਂ ਇੱਕ ਹੱਕ ਦੀ ਗੱਲ ਦੱਸਦਾ, ਕਾਨੂੰਨ ਦੀ ਗੱਲ ਦੱਸਦਾ, ਜਿਹੜੀਆਂ ਜਾਲੀ ਵੋਟਾਂ ਬਣਦੀਆਂ, ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਤਾਂ ਬਦਲ ਜਾਣੀਆਂ। ਇਹ ਸਰਕਾਰ ਤਾਂ ਪਹਿਲੇ ਕੋਈ ਰਹੀ ਹੈ ਤਾਂ ਹੁਣ ਨਾ ਵੀ ਹੁਣ ਰਹਿਣੀ ਹੈ। ਜਦੋਂ ਸਰਕਾਰ ਬਦਲ ਜਾਂਦੀ ਹੈ, ਜਿਹੜੇ ਜਿਹੜੇ ਬੰਦਿਆਂ ਨੇ ਜਾਲੀ ਵੋਟਾਂ ਬਣੀਆਂ, ਉਸ ਦੇ ਬੀਐਲਓਸ, ਉਸ ਦੇ ਜਿਹੜੇ ਸੰਬੰਧਿਤ ਅਧਿਕਾਰੀ ਉਸ ਦੇ ਸੰਬੰਧਿਤ ਕਾਉਂਸਲਰ ਸਾਹਿਬਾਨ ਜਾਂ ਜਿਹੜੇ ਬੰਦੇ ਅਟੈਸਟ ਕੀਤੇ ਆ ਡਾਕੂਮੈਂਟ, ਉਹ ਉਸ ਦੇ ਜਿਹੜੇ ਲੈਪਟਾਪ ਯੂਜ਼ ਹੋਏ ਆ, ਕੰਪਿਊਟਰ ਯੂਜ਼ ਹੋਏ ਹੈਗੇ ਆ, ਉਹਨਾਂ ਦੇ ਆਈਪੀ ਐਡਰੈਸ ਲੈ ਕੇ ਜਿਹੜੇ, ਕਿਉਂਕਿ ਸਾਰੇ ਜਿਹੜੇ ਹੈਗੇ ਆ ਵਰਤੇ ਗਏ ਕੀ ਹੈਗੇ ਆ ਇੰਟਰਨੈਟ, ਆਈਪੀ ਐਡਰੈਸ ਜਿਹੜੇ ਹੈਗੇ ਆ ਉਹ ਲੈ ਕੇ ਉਹ ਬੰਦੇ ਜਿਹੜੇ ਯੂਜ਼ ਕਰਨ ਵਾਲੇ, ਉਹ ਇਹ ਸਾਰੇ ਦੇ ਸਾਰੇ ਦੇ ਖਿਲਾਫ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਫੋਰਜਰੀ ਦਾ ਤੇ ਚੀਟਿੰਗ ਦੇ ਕੇਸ ਕਰਾਂਗੇ। ਅਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਜਿਹੜੇ ਪੋਲੀਟੀਸ਼ੀਅਨ ਹੈਗੇ ਆ ਇਹਨਾਂ ਦਾ ਤਾਂ ਕਿਤੇ ਸਿੱਧਾ ਨਾਮ ਆਉਣਾ ਨਹੀਂ ਗਾ, ਪਰ ਜਿਹੜੇ ਬੰਦਿਆਂ ਨੇ ਜਾਅਲੀ ਕਾਗਜ਼ ਤਿਆਰ ਕਰਨ ਦੇ ਵਿੱਚ ਕਿਤੇ ਮਦਦ ਕੀਤੀ ਹੋਊਗੀ, ਉਹ ਸਾਰੇ ਸਾਰੇ ਰਗੜੇ ਜਾਣੇ।
ਕੋਈ ਕੰਪਲੇਂਟ ਕੀਤੀ ਹੈ ਰਿਗਾਰਡਿੰਗ ਸਰ?
ਮੈਂ ਪਹਿਲੇ ਗੱਲ ਪੂਰੀ ਕਰ ਲਾਂ, ਮੇਰੀ ਬੇਨਤੀ ਹੈ ਮੈਂ ਗੱਲ ਪੂਰੀ ਕਰ ਲਾਂ, ਫਿਰ ਉਸ ਤੋਂ ਬਾਅਦ ਤੁਸੀਂ ਮੈਨੂੰ ਸਵਾਲ ਪੁੱਛ ਲਿਓ। ਉਹਦੇ ਵਿੱਚ ਵਕਤ ਆਉਣਾ ਹੈ ਕਿ ਇੱਕ ਬਦਲਾਅ ਜਿਹੜਾ ਕਹਿੰਦੇ ਪਏ ਹੈ, ਗਲਤ ਬਦਲਾਅ ਬਦਲਾਅ ਦੀ ਗੱਲ ਕਰਦੇ ਆ, ਇਹ ਬਦਲਾਅ ਦੇ ਵਿੱਚ ਵਿੱਚ ਹੀ ਸਾਰੇ ਬੰਦਿਆਂ ਦੇ ਉੱਤੇ ਇੱਕ ਕਚਹਿਰੀ ਦੇ ਦਰਵਾਜ਼ੇ ਨੂੰ ਦੇਖਣੇ ਪੈਣੇ ਆ, ਕਚਹਿਰੀ ਦੇਖਣੀ ਪੈਣੀ ਹੈ ਔਰ ਕਈ ਕਈ ਸਾਲਾਂ ਨੂੰ ਕਚਹਿਰੀ ਦੇਖਣੀ ਪੈਣੀ ਹੈ। ਔਰ ਅਖੀਰ ਦੇ ਵਿੱਚ ਮੈਂ ਬੇਨਤੀ ਲਾਨਾ, ਮਾਣਯੋਗ ਅਦਾਲਤਾਂ ਨੂੰ ਸਜ਼ਾਵਾਂ ਵੀ ਦੇਣਗੇ, ਕਿਉਂਕਿ ਪੁਰਾਣੀਆਂ ਵੋਟਾਂ ਕੱਟੀਆਂ ਨਹੀਂ ਗਈਆਂ, ਨਵਾਂ ਐਡਰੈਸ ਹੈ ਨਹੀਂ ਇਹਨਾਂ ਕੋਲ, ਔਰ ਨਵਾਂ ਐਡਰੈਸ ਨਾ ਹੋਣ ਦੇ ਨਾਤੇ ਜਾਅਲੀ ਕਾਗਜ਼ ਤਿਆਰ ਕਰਕੇ ਨਵੇਂ ਐਡਰੈਸ ਤਿਆਰ ਕੀਤੇ ਜਾ ਰਹੇ। ਅਗਲੀ ਗੱਲ, ਕੱਲ੍ਹ ਮੈਂ ਕਿਸੇ ਜਗ੍ਹਾ ਦੇ ਉੱਤੇ ਸ਼ਾਮ ਨੂੰ ਗਿਆ ਸੀ, ਜਿੱਥੇ ਜਾ ਕੇ ਉੱਥੋਂ ਦੇ ਜਿਹੜੇ ਪ੍ਰਧਾਨ ਸਾਹਿਬ ਹੈ ਉਹਨਾਂ ਨੇ ਓਪਨਲੀ ਕਿਹਾ ਕਿ ਮੈਨੂੰ ਲੱਗਦਾ ਕਿ ਮੈਨੂੰ ਤੱਕ ਸਵੇਰ ਤੱਕ ਪਰਚਾ ਵੀ ਦਰਜ ਹੋ ਜਾਊਗਾ ਤੇ ਨਾਲੇ ਮੇਰੀ ਅਰੈਸਟ ਵੀ ਹੋ ਜਾਊਗੀ। ਮੈਂ ਤਾੜਨਾ ਦਿੰਦਾ ਅਫਸਰਾਂ ਨੂੰ, ਜੇ ਕਿਸੇ ਗਲਤ ਕੰਮ ਤੇ ਕਿਸੇ ਅਫਸਰ ਨੇ ਇਹ ਸਰਕਾਰ ਦੇ ਕਹਿਣ ਤੇ ਜਾਂ ਕਿਸੇ ਹੋਰ ਦੇ ਕਹਿਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ, ਮੇਰੇ ਪੈਂਤੀ ਸੌ ਸਟਰੋਂਗ ਪਰਿਵਾਰ ਦੇ ਉੱਤੇ, ਜਿਹੜੇ ਵਕੀਲ ਪਰਿਵਾਰ ਹੈ, ਜਾਂ ਮੇਰੇ ਯਾਰਾਂ ਦੋਸਤਾਂ ਮਿੱਤਰਾਂ ਦੇ ਉੱਤੇ ਜਾਂ ਕਿਸੇ ਹੋਰ ਦੇ ਉੱਤੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਸਭ ਤੋਂ ਅੱਗੇ ਮੈਂ ਖੜਾ ਹੋਊਂਗਾ ਔਰ ਤੁਹਾਡੀ ਸਾਰੀ ਗੈਰ ਕਾਨੂੰਨੀ ਗੱਲਾਂ ਦਾ ਲੜਾਈ ਲੜਨ ਵਾਸਤੇ ਮੈਂ ਤਿਆਰ ਬੈਠਾ। ਅਫਸਰੀ ਤੁਹਾਡੀ ਅਠਵੰਜਾ ਸਾਲ ਤੱਕ, ਸੱਠ ਸਾਲ ਤੱਕ ਹੈਗੀ ਹੈ, ਪਰ ਵਕੀਲ ਦੀ ਜਿਹੜੀ ਉਮਰ ਹੁੰਦੀ ਹੈ ਉਹ ਜਦ ਤੱਕ ਜਿਉਂਦਾ ਵਾ ਤਦ ਤੱਕ ਵਕੀਲ ਹੈ। ਸਾਡੀ ਜਿਹੜੀ ਵਰਦੀ ਹੈ ਕਾਲਾ ਕੋਟ, ਉਹ ਸਾਡੀ ਚਮੜੀ ਹੈ, ਉਹ ਐਜ਼ it is ਰਹਿਣੀ ਹੈ। ਅਦਾਲਤਾਂ ਦੇ ਚੱਕਰ ਉਹ ਅਫਸਰਾਂ ਨੇ ਕੱਟਣੇ ਆ ਜਿਹੜੇ ਅਫਸਰ ਵਧੀਕੀਆਂ ਕਰਦੇ ਆ। ਮੈਂ ਯਾਦ ਕਰਾਉਣਾ ਚਾਹੁੰਦਾ ਉਹ ਅਫਸਰਾਂ ਨੂੰ ਜਿਨ੍ਹਾਂ ਵਧੀਕੀਆਂ ਕੀਤੀਆਂ ਮਾੜੇ ਸਮੇਂ ਦੇ ਵਿੱਚ, ਅੱਜ ਰਿਟਾਇਰ ਹੋਣ ਤੋਂ ਬਾਅਦ ਦਸ ਦਸ ਸਾਲ ਤੇ ਉਮਰ ਕੈਦਾਂ ਕਰਦੇ ਉਹਨਾਂ ਨੂੰ ਸਜ਼ਾਵਾਂ ਹੋਈਆਂ ਨੇ, ਕੋਰਟਾਂ ਨੇ ਦਿੱਤੀਆਂ। ਸੋ ਇਹ ਪੋਲੀਟੀਕਲ ਸਿਸਟਮ ਵੀ ਬਦਲ ਜਾਣਾ ਹੈ, ਪੋਲੀਟੀਸ਼ੀਅਨ ਵੀ ਬਦਲ ਜਾਣੇ ਹੈ, ਰਹਿ ਜਾਣਾ ਕੌਣ? ਜਿੰਨਾ ਵਧੀਕੀ ਹੋਈ ਹੋਊਗੀ ਜਾਂ ਜਿਹਨੇ ਵਧੀਕੀ ਕੀਤੀ ਹੋਊਗੀ। ਮੈਨੂੰ ਪਤਾ, ਮੈਂ ਹਰ ਫਰੰਟ ਤੋਂ ਇੱਕ ਗੱਲ ਕਹਿੰਦਾ ਕਿ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਬਿਊਰੋਕ੍ਰੇਸੀ ਸਭ ਤੋਂ ਵਧੀਆ ਬਿਊਰੋਕ੍ਰੇਸੀ ਹੈ, ਪਰ ਕੁਝ ਬੰਦੇ ਬਹੁਤ ਪ੍ਰੈਸ਼ਰ ਥੱਲੇ ਆ ਕੇ ਗਲਤ ਕਾਰਵਾਈਆਂ ਕਰ ਬੈਠਦੇ ਆ। ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਗਲਤ ਕਾਰਵਾਈਆਂ ਨਹੀਂ ਕਰਨੀਆਂ। ਆਪਾਂ ਜੋ ਕਾਨੂੰਨ ਦੇ ਹਿਸਾਬ ਨਾਲ ਹੈ, ਕਿਉਂਕਿ ਲੜਾਈ ਜਿਹੜੀ ਹੈ ਡੈਮੋਕ੍ਰੇਸੀ ਦੀ ਲੜਾਈ। ਡੈਮੋਕ੍ਰੇਸੀ ਵਿੱਚ ਵੋਟਰ ਜਿਹੜਾ ਹੈਗਾ ਉਹ ਮਾਲਕ ਹੈ, ਤੁਸੀਂ ਜਾਂ ਮੈਂ ਮਾਲਕ ਨਹੀਂ ਹੈਗੇ, ਅਸੀਂ ਇੱਕ ਸੇਵਾਦਾਰ ਹਾਂ। ਪਰ ਅੱਜ ਐਡੀਆਂ ਐਡੀਆਂ ਗੱਡੀਆਂ ਲੈ ਕੇ, ਐਡੀਆਂ ਐਡੀਆਂ ਹੋਰਡਿੰਗ ਲੈ ਕੇ, ਜਿਹੜੀ ਹੋਰਡਿੰਗ ਲਈ ਪੈਂਤੀ ਪੈਂਤੀ ਹਜ਼ਾਰ ਰੇਟ ਸੀਗਾ, ਜੇ ਘੁੰਮਣ ਸਾਹਿਬ ਨੇ ਲਵਾਉਣੀ ਤੁਹਾਨੂੰ ਪੰਜ ਛੇ ਲੱਖ ਰੁਪਏ ਮਹੀਨੇ ਦਾ ਆਰਡਰ ਹੋ ਰਿਹਾ ਕਿ ਘੁੰਮਣ ਸਾਹਿਬ ਤੁਹਾਨੂੰ ਵਾਲੇ ਛੇ ਲੱਖ ਰੁਪਏ। ਇਹ ਕੋਈ ਮੈਂ ਤਾਂ ਹੀ ਕਿਹਾ ਕਿ ਅੱਜ ਲੜਾਈ ਕਾਰਪੋਰੇਟ ਦੀ ਹੈ। ਜਿਹੜੇ ਬੰਦੇ ਸੈਂਟਰ 'ਚ ਰਹਿ ਕੇ, ਦਿੱਲੀ ਰਹਿ ਕੇ, ਐਮਪੀ ਰਹਿ ਕੇ, ਹੁਣ ਬਣ ਕੇ ਵੀ ਪੰਜਾਬ ਦਾ ਨਹੀਂ ਸਵਾਰ ਸਕੇ, ਜਿਹੜੇ ਬੰਦੇ ਤਿੰਨ ਸਾਲ ਸਰਕਾਰ ਪੰਜਾਬ ਦੀ ਹੋਣ ਦੇ ਵਿੱਚ ਪੂਰੀ ਉਹ ਨਹੀਂ ਸਵਾਰ ਸਕੇ, ਜਿਹੜੇ ਉੱਤੋਂ ਪਿਛਲੇ ਪੰਜ ਸਾਲ ਨਹੀਂ ਸਵਾਰ ਸਕੇ, ਮੈਨੂੰ ਨਹੀਂ ਲੱਗਦਾ ਉਹ ਵੋਟ ਦੇ ਉਹ ਯੋਗਦਾਰ ਆਪਣਾ ਹੱਕਦਾਰ ਹੈਗੇ ਆ। ਅੱਜ ਵੋਟ ਮੰਗਣ ਆਏ ਹੈਗੇ ਆ, ਫਿਰ ਕਿਤੇ ਕਚਹਿਰੀ ਚ ਆਏ ਆ, ਪਰ ਉਹ ਵੋਟ ਮੰਗਣ ਜ਼ਰੂਰ, ਉਹਨਾਂ ਦਾ ਰਾਈਟ ਆ, ਉਹਨਾਂ ਦਾ ਹੱਕ ਆ, ਪਰ ਕਿਸੇ ਵੋਟਰ ਨੂੰ, ਕਿਸੇ ਵੀ ਪਾਰਟੀ ਦੇ ਬੰਦੇ ਨੂੰ, ਮੈਂ ਇਕੱਲੇ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ ਜਾਂ ਕਾਂਗਰਸ ਦੀ ਗੱਲ ਨਹੀਂ ਕਰ ਰਿਹਾ। ਜੇ ਮੇਰਾ ਸਾਡਾ ਵਰਕਰ ਵੀ ਥ੍ਰੈਟ ਕਰਦਾ, ਉਹ ਵੀ ਇਕੁਅਲ ਹੈ। ਕਿਸੇ ਵੀ ਬੰਦੇ ਨੂੰ ਅਗਰ ਥ੍ਰੈਟ ਕਰ ਕਰੋਗੇ ਤਾਂ ਮੈਂ ਸਭ ਤੋਂ ਅੱਗੇ ਖੜਾ ਹੋਊਂਗਾ। ਮੇਰੇ ਲਈ ਕਾਨੂੰਨ ਜ਼ਿਆਦਾ ਜ਼ਰੂਰੀ ਹੈ, ਲਾਅ ਐਂਡ ਆਰਡਰ ਜ਼ਿਆਦਾ ਜ਼ਰੂਰੀ ਹੈ। ਅੱਜ ਜਿਹੜੇ ਹਾਲਾਤ ਪੰਜਾਬ ਦੇ ਬਣੇ ਆ, ਇਸੇ ਕਰਕੇ ਬਣੇ ਆ ਕਿਉਂਕਿ ਅਸੀਂ ਪੁਲਿਸ ਦਾ ਕੁਝ ਹਿੱਸਾ, ਕੁਝ ਅਫਸਰ ਪੋਲੀਟੀਸਾਈਜ਼ ਕਰਤੇ ਹੈਗੇ। ਸਾਨੂੰ ਪੋਲੀਟੀਸਾਈਜ਼ ਦੀ ਲੋੜ ਨਹੀਂ ਹੈ, ਸਾਨੂੰ ਉਹ ਪੁਲਿਸ ਦੀ ਲੋੜ ਹੈਗੀ ਹੈ ਜਦੋਂ ਪੁਲਿਸ ਖੜੀ ਹੋਵੇ ਤਾਂ ਕਹੇ ਗੁਰਦੁਆਰਾ ਮੰਦਰ ਦੇ ਬਾਹਰੋਂ ਚੱਪਲ ਵੀ ਚੋਰੀ ਨਾ ਹੋਵੇ। ਅੱਜ ਉਹ ਲੋੜ ਹੈ, ਨਾ ਕਿ ਇਹ ਪੁਲਿਸ ਦੀ ਲੋੜ ਹੈਗੀ ਹੈ ਬੰਦਿਆਂ ਦੀ, ਜਿਹੜੀ ਪੁਲਿਸ ਜਿਹੜੀ ਹੈਗੀ ਹੈ ਉਸ ਦੇ ਜੁਰਿਸਡਿਕਸ਼ਨ ਦੇ ਵਿੱਚ ਹਜ਼ਾਰਾਂ ਹੀ ਬੱਚੇ ਜਿਹੜੇ ਹੈਗੇ ਆ ਨਸ਼ੇ ਦੇ ਆਦੀ ਹੋ ਚੁੱਕੇ ਆ, ਰੇਪ ਹੋ ਰਹੇ ਹੈ, ਐਕਸਟੋਰਸ਼ਨ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ। ਸਾਨੂੰ ਉਹ ਪੁਲਿਸ ਦੀ ਲੋੜ ਨਹੀਂ ਹੈ ਜਿਹੜੀ ਕਹਿੰਦੀ ਹੈ ਕਿ ਰਾਤ ਅੱਠ ਵਜੇ ਤੋਂ ਬਾਅਦ ਸਾਡੀਆਂ ਧੀਆਂ, ਭੈਣਾਂ, ਬੀਬੀਆਂ ਆਰਡਰ ਕਰਦੀ ਹੈ ਕਿ ਮੋਬਾਈਲ ਲੈ ਕੇ, ਸੋਨੇ ਦੇ ਗਹਿਣੇ ਪਾ ਕੇ ਬਾਹਰ ਨਾ ਨਿਕਲਣ, ਜੇ ਨਿਕਲਣਗੀਆਂ ਤੇ ਸਾਡੀ ਰਿਸਪੌਂਸਿਬਿਲਟੀ ਨਹੀਂ ਹੈ। ਸਾਨੂੰ ਉਹ ਬਿਊਰੋਕ੍ਰੇਸੀ ਦੀ ਲੋੜ ਨਹੀਂ ਹੈ, ਸਾਨੂੰ ਉਹ ਪੁਲਿਸ ਦੀ ਲੋੜ ਨਹੀਂ ਹੈ ਜਿਹੜੀ ਕਹਿੰਦੀ ਰਾਤ ਅੱਠ ਵਜੇ ਤੋਂ ਬਾਅਦ ਬੀਬੀਆਂ, ਭੈਣਾਂ, ਧੀਆਂ ਸਾਡੀਆਂ ਉਹ ਤਾਂ ਘਰਾਂ 'ਚ ਰਹਿਣ ਤੇ ਨਸ਼ੇੜੀ ਰਾਤ ਦੋ ਵਜੇ ਤੱਕ ਨਸ਼ੇ ਕਰਦੇ ਰਹਿਣ ਤੇ ਉਹਨਾਂ ਵਾਸਤੇ ਠੇਕੇ ਖੋਲ੍ਹਤੇ ਗਏ।
ਕੋਈ ਆਵਾਜ਼ ਨਹੀਂ ਇਹਦੀ ਚੱਕਦਾ ਪਿਆ, ਉਠਾ ਰਿਹਾ। ਆਵਾਜ਼ ਉਠਾਉਣ ਦੀ ਲੋੜ ਆ ਆਵਾਮ ਨੂੰ, ਆਵਾਜ਼ ਉਠਾਉਣ ਦੀ ਲੋੜ ਆ ਸਾਨੂੰ ਸਾਰੇ ਵੈਸਟ ਦੇ ਕਨਸਟੀਟੂਐਂਟਸ ਕਨਸਟੀਟੂਐਂਸੀ ਰਹਿਣ ਵਾਲੇ ਪਰਿਵਾਰ ਨੂੰ, ਕਿਉਂਕਿ ਜਦੋਂ ਇਹ ਪਰਿਵਾਰ ਉੱਠ ਪਿਆ, ਸਾਡੀਆਂ ਧੀਆਂ ਵੀ ਸੇਫ ਹੈ, ਸਾਡੇ ਬੱਚੇ ਵੀ ਸੇਫ ਆ, ਸਾਡੇ ਭੈਣਾਂ ਵੀ ਸੇਫ ਹੈ, ਸਾਡੀ ਮਾਵਾਂ ਵੀ ਸੇਫ ਹੈ। ਔਰ ਸਭ ਤੋਂ ਵੱਧ ਜ਼ਰੂਰੀ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਤੁਹਾਡੀ ਸਾਰੀ ਪ੍ਰੈਸ ਦੀ ਬਣਦੀ ਹੈ, ਕਿਉਂਕਿ ਪ੍ਰੈਸ ਜਿਹੜਾ ਹੈਗਾ ਇਹ ਬਹੁਤ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰੈਸ ਨੂੰ, ਕਿਉਂਕਿ ਇੱਕ ਇੱਦਾਂ ਦਾ ਇਸ਼ੂ ਆ ਗਿਆ ਸੀਗਾ ਜਿਹਦੇ 'ਚ ਮੈਨੂੰ ਕੱਲ੍ਹ ਕੈਂਪੇਨ ਕਰਦਿਆਂ ਹੋਇਆਂ ਪਤਾ ਲੱਗਿਆ ਔਰ ਔਨ ਰਿਕਾਰਡ ਉਸ ਜਗ੍ਹਾ ਦੇ ਪ੍ਰਧਾਨ ਸਾਹਿਬ ਨੇ ਗੱਲ ਕੀਤੀ ਕਿ ਮੈਨੂੰ ਲੱਗਦਾ ਕਿ ਮੇਰੇ ਤੇ ਕੱਲ੍ਹ ਸਵੇਰ ਤੱਕ ਐਫ I R ਨਾ ਹੋ ਜਾਏ, ਕਿਉਂਕਿ ਮੈਂ ਤੁਹਾਡੀ ਮੀਟਿੰਗ 'ਚ ਰਹੀ। ਬੜਾ ਦੁੱਖ ਲੱਗਿਆ ਮੈਨੂੰ। ਮੈਨੂੰ ਦੁੱਖ ਲੱਗਿਆ ਕਿ ਇੱਕ ਸਾਡਾ ਸੰਵਿਧਾਨਕ ਤੌਰ ਤੇ ਜਿਹੜਾ ਡੈਮੋਕ੍ਰੇਸੀ ਹੈਗੀ ਉਹਦਾ ਕਤਲ ਹੋ ਰਿਹਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਵਿਚਾਰਾਂ ਦਾ ਕਤਲ ਹੋ ਰਿਹਾ। ਔਰ ਅਗਰ ਇਹ ਕਤਲ ਹੋ ਗਿਆ ਤਾਂ Ludhiana ਜਿਹੜਾ ਸਟਾਰਟ ਕਰੂਗਾ ਔਰ ਪੂਰੇ ਦਾ ਪੂਰਾ ਹਿੰਦੁਸਤਾਨ ਇਹਦੇ ਮਗਰ ਲੱਗ ਜੂਗਾ ਔਰ ਹਿੰਦੁਸਤਾਨ ਦਾ ਕਤਲ ਹੋਣ ਤੋਂ ਆਪਾਂ ਬਚਾ ਲਈਏ। ਮੇਰੀ ਤਾਂ ਇੰਨੀ ਬੇਨਤੀ ਹੈਗੀ ਹੈ। ਔਰ ਅੱਜ ਸਿਰਫ ਇੰਨਾ ਹੀ ਸੀਗਾ, ਕਿਉਂਕਿ ਮੇਰਾ ਅੱਜ ਜਿਹੜੀਆਂ ਗੱਲਾਂ ਪਤਾ ਲੱਗੀਆਂ ਤਾਂ ਮੈਂ ਸੋਚਿਆ ਕਿ ਇਹ ਬੜਾ ਇੰਪੋਰਟੈਂਟ ਇਸ਼ੂ ਹੈ ਔਰ ਸਾਰੇ ਜਿਹੜੇ ਹੈਗੇ ਆ ਸਾਡੇ ਸਾਰੇ ਸਾਡੇ ਪਰਿਵਾਰ ਜਿਹੜੇ ਹੈਗੇ ਆ ਉਹ ਇਹਨਾਂ ਲੱਗੇ ਹੋਏ ਆ ਔਰ ਸਾਡੇ ਪਰਿਵਾਰਾਂ ਦੀ ਲਾਈਫ, ਲਿੰਬ ਔਰ ਸੇਫਟੀ ਦਾ ਮਸਲਾ।
ਤੇ ਸਰ, ਉਹ ਵੋਟ ਲਿਸਟਾਂ ਵੀ ਵੈਰੀਫਾਈ ਕੀਤੀ ਜਾਊਗੀ, ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਵੋਟ ਲਿਸਟ ਦੇ ਵਿੱਚ ਕਿੰਨੀ ਵੋਟ ਸੀ ਤੇ ਹੁਣ ਕਿੰਨੀ ਵੋਟ ਹੈ?
ਸਾਰਾ ਵੈਰੀਫਾਈ ਕਰਨ ਪਾਤਾ ਜੀ। ਅਸੀਂ ਲਿਸਟਾਂ ਲੈ ਲਈਆਂ, ਅਸੀਂ ਲਿਸਟਾਂ ਲੈ ਕੇ ਅਸੀਂ ਉਹ ਵੈਰੀਫਾਈ ਕਰਨ ਲਾਤਾ ਔਰ ਜਿਹੜੀਆਂ ਜਾਅਲੀ ਵੋਟਾਂ ਹੈਗੀਆਂ ਨੇ ਉਹਦੇ ਆਬਜੈਕਸ਼ਨ ਕੱਲ੍ਹ ਸਵੇਰੇ ਫਾਈਲ ਕਰ ਰਹੇ ਹਾਂ ਔਰ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਮਿਲ ਰਹੇ ਹਾਂ। ਇਲੈਕਸ਼ਨ ਕਮਿਸ਼ਨ ਮਿਲ ਰਹੇ ਹਾਂ ਕਿ ਜਿਹੜੇ ਜਾਅਲੀ ਵੋਟਾਂ ਜਿਹੜੀ ਹੈਗੇ ਬਣਾ ਰਹੇ ਹੋ, ਇਹਨੂੰ ਕੱਟੀਆਂ ਜਾਣ।
ਕੋਈ ਥ੍ਰੈਟ ਨੂੰ ਲੈ ਕੇ ਤਾਂ ਕੰਪਲੀਟ।
ਥ੍ਰੈਟ ਜਿਹੜੀ ਹੈਗੀ ਹੈ ਉਹ ਲੈ ਕੇ ਡੈਫੀਨੇਟਲੀ ਉਹਨਾਂ ਨੂੰ ਪ੍ਰਧਾਨ ਸਾਹਿਬ ਨੂੰ ਮੈਂ ਕਿਹਾ ਕੰਪਲੇਂਟ ਕਰਨ ਵਾਸਤੇ ਕਿ ਕੰਪਲੇਂਟ ਕਰੋ ਔਰ ਮੈਂ ਬੈਠਾ, ਮੈਂ ਕਾਨੂੰਨ ਦਾ ਆਣਾ, ਮੈਨੂੰ ਪਤਾ ਕਿ ਕਾਨੂੰਨ ਕੀ ਹੁੰਦਾ।
ਮੈਂ ਕਰਦਾ ਬਾ- ਬਾਅਦ ਚ ਕਰਦਾ, ਮੈਂ ਇੰਟਰਵਿਊ ਕਰ ਰਿਹਾ।
ਜਿਹੜੇ ਬੰਦੇ ਦੇ ਕੋਲੋਂ ਥ੍ਰੈਟ ਆਊਗੀ, ਉਹ ਬੰਦੇ ਦੇ ਖਿਲਾਫ ਅਸੀਂ ਬੇਨਤੀ ਲਾਵਾਂਗੇ ਪੁਲਿਸ ਨੂੰ ਕਿ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ। ਅਗਰ ਜ਼ਿੰਦਗੀ ਦੇ ਵਿੱਚ ਅੱਜ ਤੋਂ ਬਾਅਦ ਮੈਂ ਗੱਲ ਕਰਦਾ, ਹੁਣ ਤੋਂ ਬਾਅਦ ਜਿਹੜਾ ਹੈਗਾ ਕਿਸੇ ਵਰਕਰ ਥ੍ਰੈਟ ਆਉਂਦੀ ਹੈਗੀ ਹੈ, ਅਗਰ ਕੋਈ ਵੀ ਮੁਲਾਜ਼ਮ ਪੁਲਿਸ ਵਾਲਾ ਜਾਂ ਦੂਜਾ ਸਾਡਾ ਉਹ ਐਕਸ਼ਨ ਨਹੀਂ ਲੈਂਦਾ, ਤਾਂ ਮੈਂ ਕੋਰਟ ਦੇ ਵਿੱਚ ਦੁਬਾਰਾ ਵਰਡ ਯੂਜ਼ ਕਰ ਰਿਹਾ, ਕੋਰਟ ਦੇ ਰਾਹੀਂ ਅਸੀਂ ਦਰਖਾਸਤ ਦਿਆਂਗੇ ਔਰ ਕੋਰਟ ਰਾਹੀਂ ਪਰਚਾ ਦਰਜ ਕਰਾਵਾਂਗੇ।